ਮਨੁੱਖਤਾ ਦੀ ਸੇਵਾ ਸਭ ਤੋਂ ਵੱਡੀ ਸੇਵਾ। ਅੰਕਲ ਆਏ ਆ ਦੁਕਾਨ ਤੇ, ਅੰਕਲ ਨੇ ਆਪਦਾ ਦੁੱਖ ਦਰਦ ਦੱਸਿਆ। ਜਦੋਂ ਦੁੱਖ ਦਰਦ ਦੱਸਿਆ ਤਾਂ ਆਪਦੇ ਤੇ ਕਈ ਗੱਲਾਂ ਨਿਰਭਰ ਕੀਤੀਆਂ ਕਿ ਇੰਨੇ ਵੀ ਦੁੱਖ ਦੁਨੀਆ ਤੇ ਪਏ ਆ, ਤੇ ਮੇਰੇ ਵਰਗਾ ਕਦੇ ਕਦੇ ਕਹਿ ਦਿੰਦਾ ਕਿ ਮੈਂ ਪਰੇਸ਼ਾਨ ਆ, ਮੈਂ ਦੁਖੀ ਆ। ਪਰ ਕਦੇ ਵੀ ਇਹੋ ਜਿਹੀ ਗੱਲ ਆਪਦੇ ਮੂੰਹ ਚੋਂ ਨਾ ਕੱਢਿਆ ਕਰੋ ਕਿ ਮੈਂ ਦੁਖੀ ਆ। ਦੁੱਖ ਤਾਂ ਬਥੇਰੀ ਦੁਨੀਆ ਤੇ ਪਏ ਆ, ਸਾਡੇ ਵਰਗੇ ਦੇ ਨਾਲ ਰਿਹਾ ਕਰੋ ਜੇ ਤੁਸੀਂ ਕਿਸੇ ਦਾ ਦੁੱਖ ਦੇਖਣਾ ਤਾਂ। ਅੰਕਲ ਨਾਲ ਆਏ ਆ, ਅੰਕਲ ਨਾਲ ਗੱਲਬਾਤ ਕਰਦੇ ਆ, ਪੁੱਛਦੇ ਆ ਅੰਕਲ ਵਿਚਾਰੇ ਕਿਵੇਂ, ਕਿਹਨੂੰ ਕਿਹਨੇ ਭੇਜਿਆ ਤੇ ਕਿਹਨੂੰ ਪੁੱਛ ਕੇ ਆਏ ਆ ਵੀ ਟਿੰਕੂ ਕੋਲੇ ਜਾ ਵੜਾ। ਬੜਾ ਬੜਾ ਧੰਨਵਾਦ ਹੈ ਉਸ ਭਰਾ ਦਾ ਜਿਨ੍ਹਾਂ ਨੇ ਅੰਕਲ ਨੂੰ ਆਪਣੇ ਕੋਲੇ ਭੇਜਿਆ। ਅੰਕਲ ਜੀ, ਕਿਵੇਂ ਆਏ ਹੋ?
ਮੈਂ ਪੈਰ ਦਾ ਇਲਾਜ ਕਰਾਉਣਾ ਜੀ।
ਪੈਰ ਦਾ ਇਲਾਜ ਕਰਾਉਣਾ?
ਹਾਂਜੀ, ਮੇਰਾ ਐਕਸੀਡੈਂਟ ਹੋਇਆ ਜੀ ਬਾਈ ਦਾ।
ਦੋ ਹਜ਼ਾਰ ਬਾਈ ਚ ਐਕਸੀਡੈਂਟ ਹੋਇਆ ਸੀ?
ਹਾਂਜੀ।
ਅੱਛਾ, ਇਲਾਜ ਕਰਾਉਣਾ?
ਹਾਂਜੀ। ਹਾਂਜੀ, ਇਲਾਜ ਕਰਾਉਣਾ ਜੀ।
ਪੈਸੇ ਹੈ ਨਹੀਂ?
ਨਹੀਂ।
ਕਿੰਨੇ ਪੈਸੇ ਮੰਗੇ ਡਾਕਟਰ ਨੇ?
ਵੀਹ ਹਜ਼ਾਰ ਜੀ।
ਵੀਹ ਹਜ਼ਾਰ ਰੁਪਈਆ।
ਹਾਂਜੀ।
ਜਦੋਂ ਐਕਸੀਡੈਂਟ ਹੋਇਆ ਸੀ ਉਦੋਂ ਡਾਕਟਰ ਨੇ ਕੀ ਕੀਤਾ ਸੀ?
ਉਹਦੇ ਮੈਥੋਂ ਉਹਨਾਂ ਨੇ ਵੀਹ ਹਜ਼ਾਰ ਜਮ੍ਹਾਂ ਕਰਾਇਆ ਸੀ।
ਨਹੀਂ, ਕੀ ਕਿੱਥੇ ਗਾ- ਅ, ਲੱਤ ਦਾ ਆਪਰੇਸ਼ਨ ਹੋਇਆ ਸੀ?
ਹਾਂਜੀ।
ਹੁਣ ਹੋਇਆ ਕੀ ਲੱਤ ਨੂੰ?
ਪੈਰ ਸਾਫ਼ ਕੀਤਾ ਜੀ, ਉਹ ਦਸ ਹਜ਼ਾਰ ਰੁਪਏ ਮੇਰੇ ਇੱਕ, ਇੱਕ ਵਾਰੀ ਲੱਗ ਗਿਆ ਜੀ। ਫਿਰ ਉਹਨਾਂ ਪੰਦਰਾਂ ਦਿਨ ਬਾਅਦ ਉਹਨੇ ਰਾ- ਰਾਡ ਪਾਈ ਹੈ।
ਅੱਛਾ।
ਰੇਸ਼ਾ ਸੁਕਾ ਕੇ ਰੇਸ਼ਾ ਪੈ ਗਿਆ ਪੈਰ।
ਰਾਡ ਕਢਵਾਉਣੀ ਆ?
ਹਾਂਜੀ।
ਕਢਵਾਉਣ ਵਾਸਤੇ ਡਾਕਟਰ ਨੇ ਕਿੰਨੇ ਪੈਸੇ ਮੰਗੇ?
ਵੀਹ ਹਜ਼ਾਰ।
ਵੀਹ ਹਜ਼ਾਰ ਰੁਪਈਆ। ਰਾਡ ਨਹੀਂ ਕਢਵਾਈ ਤੁਸੀਂ?
ਨਹੀਂ ਜੀ।
ਕਿਉਂ?
ਪੈਸਾ ਹੀ ਨਹੀਂ ਬਦਲ ਕਿੱਥੋਂ ਲਾਵਾਂ ਜੀ।
ਪੈਸੇ ਹੈ ਨਹੀਂ। ਕੀ ਕੰਮ ਕਰਦੇ ਹੋ?
ਵਿਹਲਾ ਜੀ, ਫਰੀ ਘਰੇ ਬੈਠਾ ਮੈਂ।
ਕੰਮ ਨਹੀਂ ਹੁੰਦਾ? ਕਿਹੜੀ ਲੱਤ ਵਿਖਾਇਓ।
ਸੱਜੀ ਸੱਜੀ।
ਆਹ ਲੱਤ ਦਾ ਆਪਰੇਸ਼ਨ ਹੋਇਆ ਸੀ?
ਹਾਂਜੀ।
ਇਹਦੇ ਵਿੱਚ ਰਾਡ ਪਾਈ ਹੋਈ ਆ?
ਹਾਂਜੀ।
ਰਾਡ ਕਢਵਾਉਣੀ ਆ। ਡਾਕਟਰ ਨੇ ਵੀਹ ਹਜ਼ਾਰ ਰੁਪਈਆ ਮੰਗਿਆ ਰਾਡ ਕੱਢਣ ਦਾ।
ਬਾਅਦ 'ਚ ਖਰਚਾ ਤੁਹਾਡਾ ਹੋਊਗਾ ਜੀ। ਬਾਅਦ 'ਚ ਦਵਾਈ ਟੱਪਾ ਹੋਊਗਾ, ਉਹ ਤੁਹਾਡੀ ਚੱਲੂਗੀ।
ਅੱਛਾ, ਦਵਾਈ ਉਹ ਦਵਾਈ ਲੱਗ ਚੱਲੂਗੀ।
ਹਾਂਜੀ, ਬਾਅਦ 'ਚ ਜਦੋਂ ਤੁਹਾਨੂੰ ਛੁੱਟੀ ਦੇਵਾਂਗੇ ਉਹ ਤੁਹਾਡੀ ਚੱਲੂਗੀ।
ਅੱਛਾ। ਅੱਛਾ, ਹੁਣ ਰਾਡ ਕਢਵਾਉਣੀ ਆ?
ਹਾਂਜੀ।
ਤੇ ਰਾਡ ਕਢਵਾ ਦਿੰਦੇ ਆ ਅੰਕਲ ਆਪਾਂ, ਫਿਰ ਤੂੰ ਟੈਨਸ਼ਨ ਕਿਉਂ ਲੈਣਾ?
ਤੇ ਦਵਾਈ ਦਾ ਵੀ ਖਰਚਾ ਕਰਵਾ ਦਿਓ।
ਦਵਾਈ ਵੀ ਲੈ ਕੇ ਦਿਆਂਗੇ।
ਹਾਂਜੀ, ਠੀਕ ਹੈ ਜੀ।
ਫਿਰ ਕੀ ਹੋ ਗਿਆ?
ਮਿਹਰਬਾਨੀ ਜੀ।
ਨਹੀਂ, ਮਿਹਰਬਾਨੀ ਕਾਹਦੀ ਅੰਕਲ।
ਹਾਂਜੀ।
ਤੇ ਬੱਚੇ ਕਿੰਨੇ ਆ?
ਬੱਚੇ ਤਿੰਨ ਆ ਜੀ, ਅਲੱਗ ਆ ਜੀ।
ਤਿੰਨੋਂ ਮੁੰਡੇ ਅਲੱਗ ਅਲੱਗ ਆ?
ਹਾਂਜੀ।
ਤੁਸੀਂ ਇਕੱਲੇ ਰਹਿੰਦੇ ਹੋ?
ਹਾਂਜੀ, ਮੀਆਂ ਬੀਬੀ ਹੈ।
ਦੋਨੋਂ ਮੀਆਂ ਬੀਵੀ ਰਹਿੰਦੇ ਹੋ?
ਹਾਂਜੀ, ਉਹ ਉਹ ਬਜ਼ੁਰਗ ਆ ਵੀ।
ਘਰ ਦਾ ਗੁਜ਼ਾਰਾ ਕਿਵੇਂ ਹੁੰਦਾ?
ਗੁਜ਼ਾਰਾ ਮਾੜਾ ਮੋਟਾ ਪੈਨਸ਼ਨ ਦਾ ਮਾੜਾ।
ਬੁਢਾਪਾ ਪੈਨਸ਼ਨ।
ਪੈਨਸ਼ਨ ਨਾਲ ਹੋ ਜਾਂਦਾ।
ਕੋਈ ਦਵਾਈ ਰੱਖ ਲੈਂਦੇ, ਕੋਈ ਰਾਸ਼ਨ ਪਾਣੀ ਲੈ ਲੈਂਦੇ।
ਮੁੰਡੇ ਨਹੀਂ ਦਿੰਦੇ?
ਮਾੜਾ ਮਾੜਾ ਮੋਟਾ ਉਹ ਜੀ ਕਰੇ ਤਾਂ।
ਜੇ ਜੀ ਕਰੇ ਤਾਂ ਦਿੰਦੇ ਆ।
ਹਾਂਜੀ, ਉਹ ਵੀ ਪਾਸੇ।
ਅਲੱਗ ਰਹਿੰਦੇ ਆ?
ਨਹੀਂ, ਇੱਕ ਇੱਕ ਮਕਾਨ 'ਚ ਜੀ।
ਇੱਕੋ ਮਕਾਨ 'ਚ ਰਹਿੰਦੇ ਹੋ?
ਹਾਂਜੀ, ਛੇ ਮਰਲੇ ਜਗ੍ਹਾ ਜੀ, ਚਾਰ ਘਰ ਹੈ, ਤਿੰਨ ਬੱਚਿਆਂ ਦੇ, ਇੱਕ ਮੇਰਾ ਜੀ।
ਰੋਟੀ ਪਾਣੀ ਅਲੱਗ ਹੈ?
ਹਾਂਜੀ।
ਓਏ ਹੋਏ। ਅੰਕਲ, ਕਦੇ ਕਦੇ ਪ੍ਰਮਾਤਮਾ ਨਾਲ ਗਿਲਾ ਸ਼ਿਕਵਾ ਨਹੀਂ ਹੁੰਦਾ?
ਹਾਂਜੀ, ਕਰੀਏ ਫਿਰ ਚੁੱਪ ਕਰੀਦਾ, ਕੀ ਕਰੀਏ ਫਿਰ ਜੋ।
ਜਦੋਂ ਬੱਚੇ ਤੁਹਾਡੇ ਛੋਟੇ ਸੀ, ਬੜੇ ਚਾਲਾਂ ਚਾਅ ਨਾਲ ਲਾਡਾਂ ਨਾਲ ਪਾਲੇ,
ਹਾਂਜੀ। ਪਾਲੇ ਬਹੁਤ ਦੁਖੀ ਨਾ ਦੁਖੀ ਹੋ ਕੇ।
ਜਦੋਂ ਵੱਡੇ ਹੋ ਗਏ ਉਦੋਂ ਵਿਆਹ ਕਰਤੇ,
ਹਾਂਜੀ। ਵਿਆਹ ਕਰਤੇ।
ਤੇ ਉਦੋਂ ਬਾਅਦ
ਹਾਂਜੀ, ਉਹਦੇ ਬਾਅਦ ਕਹਿੰਦੇ ਜੀ ਤੁਸੀਂ ਕੌਣ ਕੌਣ ਸਾਨੂੰ ਪਾਲਣ ਵਾਲੇ ਆ, ਤੁਸੀਂ ਕੌਣ ਆ? ਝਗੜਾ ਕਰਨ ਲੱਗ ਗਏ, ਫਿਰ ਅਸੀਂ ਬੋਲੇ ਨਹੀਂ, ਚੁੱਪ ਕਰ ਗਏ। ਮੇਰੇ ਕੋਲ ਬਈ ਅੱਡਾ ਕਮਰਾ ਜੀ, ਉਹਨਾਂ ਨੇ ਵੱਡੇ ਵੱਡੇ ਕਮਰੇ ਦਿੱਤੇ ਹੋਏ ਆ। ਕਿੱਡਾ ਕਿੱਡੀ ਕੁ ਦੁਕਾਨ ਆਪਣੀ, ਉਹ ਦੋ ਮੰਜ਼ਿਲ ਮੈਂ ਸਾਡੇ ਦੇ ਜੀ, ਇੱਕ ਅਲਮਾਰੀ ਬਸ ਕਰ ਲਈ।
ਅੱਛਾ,
ਕੋਈ ਰਿਸ਼ਤੇਦਾਰ ਨਹੀਂ ਮੇਰੇ ਖੜਦਾ ਵੀ ਬਾਈ ਕਿੱਥੇ ਵੱਟ ਗਏ ਸੀ।
ਇੱਕ ਕਮਰਾ, ਕਮਰੇ 'ਚ ਤੁਸੀਂ ਮੀਆਂ ਬੀਬੀ ਰਹਿੰਦੇ ਹੋ
ਹਾਂਜੀ, ਐਡਾ ਹੀ। ਹਾਂਜੀ, ਕੋਈ ਰਿਸ਼ਤੇਦਾਰ ਆਉਂਦੇ ਆ, ਉਹ ਸੁਭਾਅ ਦੇ ਸ਼ਾਮ ਨੂੰ ਜਾਣ ਕੇ ਕਿੱਥੇ ਪਈਏ।
ਤੇ ਮੁੰਡੇ ਨਹੀਂ ਪੁੱਛਦੇ। ਮੈਂ ਤਾਂ ਪੰਜਾਬੀ 'ਚ ਨਾ ਇਹੋ ਜਿਹੇ ਮੁੰਡਿਆਂ ਨੂੰ ਕਹੂੰਗਾ ਲੱਖ ਲਾਹਨਤਾਂ ਤੁਹਾਡੇ ਤੇ, ਜਿਨ੍ਹਾਂ ਨੇ ਜਿਹੜੇ ਤੁਹਾਨੂੰ ਮਾਂ ਪਿਓ ਨੇ ਜੰਮਿਆ, ਉਸ ਮਾਂ ਪਿਓ ਦੀ ਅੱਜ ਸੇਵਾ ਕਰਨ ਦਾ ਫਰਜ਼ ਬਣਦਾ ਉਹਨਾਂ ਮੁੰਡਿਆਂ ਦਾ।
ਮੁੰਡੇ ਬਹੁਤ ਪਾਈ ਪਈ। ਹਾਂ। ਹਾਂਜੀ।
ਕਰਨੀਆਂ ਭਰਨੀਆਂ ਇੱਥੇ ਆ, ਦੇਣੀਆਂ ਇੱਥੇ ਹੀ ਆ, ਕਿਤੇ ਕੁਛ ਨਹੀਂ ਆ। ਜੇ ਆਪਾਂ ਕਹੀਏ ਨਾ ਕਿਤੇ ਕੁਛ ਹੈਗਾ, ਨਹੀਂ ਹੈ, ਇੱਥੇ ਦੇਣੀ ਪੈਣੀ ਆ। ਕਰਨੀਆਂ ਭਰਨੀਆਂ ਇੱਥੇ ਹੀ ਆ।
ਇੱਥੇ ਹੀ ਆ।
ਆ ਤੇਰਾ ਪੁੱਤ ਟਿੰਕੂ ਆ, ਜਦੋਂ ਜਦੋਂ ਮਰਜ਼ੀ ਅੰਕਲ ਆ ਜੀ, ਜਦੋਂ ਮਰਜ਼ੀ ਜਾ ਕੇ ਫੋਨ ਕਰ ਦੂੰਗਾ, ਡਾਕਟਰ ਕੋਲੇ ਦਾਖਲ ਹੋ ਜੀ ਤੇ ਰਾਡ ਕਢਵਾ ਲਈ।
ਹਾਂਜੀ, ਬਹੁਤ ਮਾਣ ਨਾਲ ਮੈਂ ਆ। ਹਾਂਜੀ। ਹਾਂਜੀ।
ਜਦੋਂ ਰਾਡ ਕਢਵਾਤੀ ਫਿਰ ਥੋੜ੍ਹਾ ਜਿਹਾ ਸੌਖਾ ਹੋ ਜਾਏਗਾ।
ਹਾਂਜੀ, ਮੈਨੂੰ ਕਿਹਾ ਪੈਰ ਖਿੱਚ ਕੇ ਹਟ ਜੂਗੀ ਇੱਥੇ ਆਹ ਚੀਜ਼ ਹੈ ਜੀ, ਆ ਜੋੜ ਤੇ ਜੀ
ਅੱਛਾ, ਤੇ ਭਾਗੀ ਹੋਈ ਪਈ ਲੱਤ।
ਪੂਰੀ ਇੱਥੇ ਹਰ ਪੈਰ ਇਹਨਾਂ 'ਚ ਸੋਜ ਹੁੰਦੀ ਹੈ ਜੀ।
ਹਾਂ ਹਾਂ, ਭਾਗੀ ਹੈ ਨਾ ਆ, ਕਿਵੇਂ ਉਹ ਪੱਥਰ ਬਣੀ ਪਈ ਹੈ ਪੱਥਰ।
ਹਾਂਜੀ ਹਾਂਜੀ ਹਾਂਜੀ। ਹਾਂਜੀ ਹਾਂਜੀ।
ਅੰਕਲ, ਜਦੋਂ ਮਰਜ਼ੀ ਰਾਡ ਕਢਵਾ ਲਾ, ਜਦੋਂ ਮਰਜ਼ੀ ਜਾ ਵੜੀ ਹਸਪੀਟਲ, ਕੋਈ ਨਾ ਨਹੀਂ।
ਠੀਕ ਹੈ ਜੀ। ਠੀਕ ਹੈ ਜੀ। ਦਿੱਲੀ ਵਾਲੇ
ਤੁਸੀਂ ਮੈਨੂੰ ਜਦੋਂ ਜੋ ਹਸਪੀਟਲ ਜਾਣਾ ਮੇਰੇ ਕੋਲੇ ਆ ਜਾਣਾ, ਮੈਂ ਦਿੱਲੀ ਵਾਲੇ ਹਸਪੀਟਲ ਫੋਨ ਕਰ ਦੂੰ, ਜਿਹੜੇ ਮਰਜ਼ੀ ਹਸਪੀਟਲ 'ਚ ਫੋਨ ਕਰ ਦੂੰ, ਤੁਸੀਂ ਉੱਥੇ ਜਾ ਕੇ ਆਪਦਾ ਇਲਾਜ ਕਰਾਓ।
ਹਾਂਜੀ। ਠੀਕ ਹੈ ਜੀ, ਸਾਰੇ ਫ੍ਰੀ ਹੋਊਗਾ ਜੀ ਆਪਣਾ?
ਇਲਾਜ ਇਲਾਜ ਫ੍ਰੀ ਹੋਊਗਾ, ਕਿਉਂ ਚਿੰਤਾ ਕਰਦਾ? ਤੇਰੇ ਕੋਲ ਪੈਸੇ ਹੈ ਨਹੀਂ ਨਾ, ਤੇ ਪੈਸੇ ਆਪੇ ਬਾਲਾ ਜੀ ਭੇਜੂਗਾ।
ਸਹੀ ਗੱਲ ਹੈ। ਹਾਂਜੀ। ਹਾਂਜੀ, ਸਹੀ ਗੱਲ ਹੈ ਜੀ।
ਇੱਥੇ ਵੀ ਬਾਲਾ ਜੀ ਨੇ ਭੇਜਿਆ ਤੇ ਆਪੇ ਬਾਬਾ ਭੇਜੂ,
ਹਾਂਜੀ ਹਾਂ, ਸੇਵਾ ਮੈਂ ਉੱਥੇ ਕੀਤੀ ਮਾਤਾ ਦੀ ਪੂਰੀ।
ਆਪੇ ਬਾਲਾ ਜੀ ਪੈਸੇ ਦੇ ਦੇਣਗੇ ਡਾਕਟਰ ਸਾਹਿਬ ਨੂੰ, ਵਾਹਿਗੁਰੂ ਦੇ ਦੂਗਾ।
ਠੀਕ ਹੈ ਜੀ। ਵਾਹਿਗੁਰੂ ਦੇ ਦੂਗਾ, ਹਾਂਜੀ।
ਵਾਹਿਗੁਰੂ ਨੂੰ ਦੇਣੇ ਆ, ਆਪਾਂ ਕੌਣ ਆ?
ਹਾਂ, ਆਪਾਂ ਕੌਣ ਆ ਜੀ? ਆਪਾਂ ਹੀਲਾ ਵਸੀਲਾ ਲਿਆ।
ਹਾਂ, ਘਰੇ ਗੱਲ ਕਰ ਲਓ, ਤੁਸੀਂ ਆਪਦਾ ਇਲਾਜ ਕਰਾਓ ਜਿੰਨਾ ਵੀ ਹੋ ਸਕਦਾ।
ਹਾਂਜੀ।
ਮਨੁੱਖਤਾ ਦੀ ਸੇਵਾ ਸਭ ਤੋਂ ਵੱਡੀ ਸੇਵਾ, ਤੁਹਾਡੇ ਸਹਾਰੇ, ਤੁਹਾਡੇ ਸਹਿਯੋਗ ਨਾਲ ਅੱਜ ਮੁਕਤਸਰ ਸ਼ਹਿਰ ਦੇ ਵਿੱਚ ਸੇਵਾ ਕਰ ਰਹੇ ਹਾਂ। ਪਰ ਦੋਸਤੋ, ਭਰਾਓ, ਮੈਂ ਇੱਕ ਗੱਲ ਕਹਿਣਾ ਚਾਹਨਾ ਵੀ ਜਦੋਂ ਮਾਂ ਪਿਓ ਦੁਨੀਆ ਤੋਂ ਤੁਰ ਜਾਂਦੇ ਆ ਨਾ, ਇਹ ਫੋਟੋਆਂ ਦੇ ਵਿੱਚ ਰਹਿ ਜਾਂਦੇ ਆ। ਉਦੋਂ ਬਾਅਦ ਬੰਦਾ ਫੋਟੋਆਂ ਨਾਲ ਗੱਲਾਂ ਕਰਦਾ ਰਹਿੰਦਾ, ਪਰ ਉਹ ਫੋਟੋ ਕਦੇ ਬੋਲਦੀ ਨਹੀਂ, ਉਹ ਫੋਟੋ ਫੋਟੋ ਦੇ ਵਿੱਚ ਰਹਿ ਜਾਂਦੀ ਹੈ। ਸਭ ਤੋਂ ਵੱਡੀ ਸੇਵਾ ਮਾਂ ਪਿਓ ਦੀ ਸੇਵਾ ਹੈ। ਕਿਸੇ ਮਰਜ਼ੀ ਤੀਰਥ ਸਥਾਨ ਤੇ ਚਲੇ ਜਾਓ, ਜੇ ਮਾਂ ਪਿਓ ਦੀ ਸੇਵਾ ਨਾ ਕੀਤੀ ਨਾ, ਨਾ ਕਿਸੇ ਮਾਤਾ ਨੇ ਖੁਸ਼ ਹੋਣਾ, ਨਾ ਕਿਸੇ ਬਾਬੇ ਨੇ ਖੁਸ਼ ਹੋਣਾ।
ਠੀਕ ਸੁਣਾ ਜੀ।
ਬਾਈ ਜੇ ਮਾਂ ਪਿਓ ਹੀ ਰੁਲ ਗਿਆ ਤਾਂ ਇਹ ਹੈਗਾ ਆਪਣੀ ਜ਼ਿੰਦਗੀ ਤੇ ਜੀਣ ਦੀਆਂ ਲੱਖ ਲਾਹਨਤਾਂ ਹੈ। ਅੰਕਲ, ਤੁਸੀਂ ਬੇਫਿਕਰ ਹੋ ਜਾਓ, ਜਿੰਨਾ ਵੀ ਇਲਾਜ ਦਾ ਖਰਚਾ ਆਇਆ ਸਾਲਾਸਰ ਸਾਲਾਸਰ ਬਾਲਾ ਜੀ ਮਹਾਰਾਜ ਭੇਜ ਦੇਣਗੇ।
ਠੀਕ ਹੈ।
ਡਾਕਟਰ ਸਾਹਿਬ ਨੂੰ ਦੇ ਦੇਣਾ ਹੈ, ਬਾਲਾ ਜੀ ਨੇ ਆਪੇ।
ਆਪੇ ਦੇ।
ਠੀਕ ਹੈ, ਤੁਸੀਂ ਜਦੋਂ ਮਰਜ਼ੀ ਆ ਜਾ ਜੇ, ਆਪਾਂ ਤੁਹਾਡਾ ਇਲਾਜ ਕਰਾ ਦਾਂਗੇ। ਮਨੁੱਖਤਾ ਦੀ ਸੇਵਾ ਸਭ ਤੋਂ ਵੱਡੀ ਸੇਵਾ, ਤੁਹਾਡੇ ਭਰਾਵਾਂ ਦਾ ਆਸ਼ੀਰਵਾਦ ਹੈ, ਤੁਹਾਡੇ ਭਰਾਵਾਂ ਦਾ ਸਹਿਯੋਗ ਹੈ, ਤੁਹਾਡੇ ਸਹਾਰੇ ਨਾਲ ਹੀ ਅੱਜ ਮੁਕਤਸਰ ਸ਼ਹਿਰ ਦੇ ਵਿੱਚ ਮਨੁੱਖਤਾ ਦੀ ਸੇਵਾ ਚੱਲ ਰਹੀ ਹੈ।
ਚੱਲ ਰਹੀ ਹੈ।